ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤੇ ਆਪਾਂ ਕਰਦੀ ਬਲੌਗ ਦੀ ਸਟਾਰਟਿੰਗ। ਆਪਾਂ ਚੱਲੇ ਆਂ ਵਾਪਸ ਮੁੰਬਈ ਤੇ ਬਲੌਗ ਸ਼ੁਰੂ ਕਰਨਾ ਸੀ ਘਰੋਂ। ਘਰੋਂ ਕੁਝ ਇਦਾਂ ਦੀਆਂ ਜ਼ਿਆਦਾ ਜ਼ਰੂਰੀ ਕੰਮ ਪੈ ਗਏ ਕਿ ਆਪਾਂ ਘਰੋਂ ਬਲੌਗ ਨਹੀਂ ਸ਼ੁਰੂ ਕੀਤਾ ਤੇ ਬਲੌਗ ਸ਼ੁਰੂ ਕਰ ਲਿਆ ਆਪਾਂ ਹੋਟਲ 'ਚ ਆ ਕੇ। ਆਪਣੇ ਬੈਗ ਬੂਗ ਜਿਹੜੇ ਇੱਥੇ ਰੱਖਤੇ ਆ ਆਪਾਂ ਸਾਰੇ ਤੇ ਆਪਾਂ ਚੱਲੇ ਦਰਬਾਰ ਸਾਹਿਬ। ਮੁੰਡੇ ਆਪਣੇ ਨਾਲ ਨਵੇਂ, ਪਾਰਸ ਦਾ ਭਰਾ, ਪਾਰਸ ਦੇ ਸਾਰਿਆਂ ਨੂੰ ਜਾਣਦੇ, ਪਾਰਸ ਦੀ ਲਾਲਾ ਲਾਲਾ ਹੋ ਗਈ। ਤੇ ਮੁੰਡਾ ਇੱਕ ਨਵਾਂ ਬਾਰਡਰੋਂ, ਕਿਹੜੀ ਜਗ੍ਹਾ ਤੋਂ, ਖੇਮ ਕਰਨ ਤੋਂ ਆਪਣੇ ਨਾਲ ਚੱਲਿਆ।
ਖੇਮ
ਤੇ ਇਹ ਹੈਗਾ ਆਪਣਾ ਰੂਮ, ਇਹਨੂੰ ਆਪਾਂ ਤਾਲਾ ਮਾਰੋ, ਪੱਖਾ ਬੰਦ ਕਰ ਦੋ। ਹੈਗਾ ਮਿੱਤਰੋ ਸ਼ਨੀਵਾਰ ਤੇ ਦਰਬਾਰ ਸਾਹਿਬ ਦੇ ਵਿੱਚ ਵੀ ਬਹੁਤ ਸੰਗਤ ਆਈ ਹੈ ਤੇ ਪੁਲਿਸ ਵੀ ਲੱਗੀ ਹੈ ਇੱਥੇ, ਕਿਉਂਕਿ ਜਿਹੜੀ ਧਮਕੀ, ਫੇਕ ਧਮਕੀ ਮਿਲੀ ਉਹਦਾ ਕਰਕੇ ਪੁਲਿਸ ਵੀ ਲੱਗੀ ਹੈ ਇੱਥੇ। ਤੇ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਦੇ ਰਸਤੇ, ਆਪਾਂ ਜਾਂਦੇ ਹਾਂ ਦਰਬਾਰ ਸਾਹਿਬ। ਦਰਬਾਰ ਸਾਹਿਬ ਮੱਥਾ ਟੇਕਦੇ, ਨਮਸਕਾਰ ਕਰਦੇ, ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅੱਗੇ। ਜੁੜੇ ਰਹੋ ਤੁਸੀਂ ਆਪਣੇ ਨਾਲ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਕਿਹੜਾ ਕਹਿੰਦਾ ਸੀ ਕਿ ਇੱਥੇ ਸੰਗਤ ਘੱਟ ਹੋ ਜਾਣੀ, ਬਹੁਤ ਸੰਗਤ ਮਹਾਰਾਜ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਪੂਰੀ ਇਦਾਂ ਹੀ ਕਿਰਪਾ ਬਣਾਈ ਰੱਖਣ। ਤਿਸ ਜੋਤ ਹੈ ਚਾਨਣ ਸੋ ਕੇ ਕਾਜ ਸਵਾਰ ਤੇਰਾ ਹਰ ਤਾਲ ਪੁਰਾਨ ਕੁਰਾਨ ਅਨੇਕ ਕਹੇ ਇਕ ਨ ਸਿਮਰਤ ਸ਼ਾਸਤਰ ਵੇਦ ਸਭ ਕਹੇ ਹਮ ਇਕ ਨ ਕਾ ਸ਼ਾਹ ਗਇਓ ਤੁਹਾਰੋ ਦਵਾਰ। ਵਾਹਿਗੁਰੂ ਵਾਹਿਗੁਰੂ। ਚਲੋ ਜੋਬਰੋ ਆਇਓ ਲੰਗਰ ਛਕੀਏ ਇੱਕ ਵਾਰੀ। ਮੱਥਾ ਆਪਾਂ ਟੇਕ ਲਿਆ ਮਹਾਰਾਜ ਦੀ ਕਿਰਪਾ ਨਾਲ। ਜਿਹੜੇ ਕਹਿੰਦੇ ਨਾ ਕਿ ਦਰਬਾਰ ਸਾਹਿਬ ਸੰਗਤ ਬਹੁਤ ਘੱਟ ਹੋ ਗਈ ਹੈ, ਉਹ ਇਹ ਵੀਡੀਓ ਜ਼ਰੂਰ ਦੇਖੋ ਨਾ, ਪਤਾ ਲੱਗੂਗਾ ਕਿ ਕਿੰਨੀ ਸੰਗਤ। ਜਾਣ ਕੇ ਲੋਕ ਅਫਵਾਹ ਉਡਾ ਦਿੰਦੇ ਵੀ ਕੋਈ ਮਤਲਬ ਪਹੁੰਚੇ ਨਾ। ਪੂਰੀ ਸੰਗਤ ਆ। ਪ੍ਰਸ਼ਾਦ ਦਾ ਕੰਮ ਪੂਰਾ ਯੰਗ ਹੋਇਆ ਪਿਆ ਜੀ। ਸੌ ਸੌ ਰੁਪਈਏ ਚ ਮੁਲਕ ਮਰਨ ਤੱਕ ਜਾਂਦੇ ਨੇ। ਨਾ ਗੱਲਾਂ ਗਿੱਲਾ ਦਾ।
ਲੱਗਣਾ ਜੇਬ 'ਚ ਨਹੀਂ ਬਣੀ ਏਦਾਂ ਨਹੀਂ। ਕੈਮਰਾ ਚਾਲੂ ਹੀ।
ਐਮ
ਲੋਰ ਵਿਖਾ, ਜੈਂਗੋ ਲੋਰ, ਜੈਂਗੋ ਲੋਰ
ਗੈਂਗੋ ਲੋੜ ਤੇ ਸਟੂਲੇ ਵਾਲੇ।
ਪਾਰਸਲ ਹੀ ਲੈ ਲੈ, ਕਹਿੰਦਾ ਲੋਰ ਲੈਣਾ।
ਨਹੀਂ ਨਹੀਂ ਨਹੀਂ, ਅਜਾਦੀਆਂ ਲੱਤਾਂ ਹੀ ਸਟੂਲੇ।
ਚੱਲ ਆਜੋ ਚੱਲੀਏ ਬਾਹਰ, ਕੋਈ ਫਾਇਦਾ ਨਹੀਂ ਭਾ, ਕੋਈ ਤੁਹਾਡੇ ਸਾਈਜ਼ ਦੀ ਨਹੀਂ। ਆਜੋ, ਸਾਡਾ ਸਾਈਜ਼ ਨਹੀਂ ਲੱਭਾ, ਤੁਹਾਡਾ ਕਿੱਥੋਂ ਲੱਭ। ਇਹ ਵੀ ਲੋਰ ਹੈਗੇ ਆ ਇੱਧਰ ਵੀ।
ਜੇਬੇ ਮਾੜੇ ਆ।
ਭਾਈ ਵਧੀਆ ਲੋਰ,
ਠੀਕ ਠਾਕ ਜੇ ਲੱਗਦੇ ਆ।
ਠੀਕ ਠਾਕ ਜੀ।
ਟਾਈਮ ਪਾਸ ਜਿਹਾ।
ਟਾਈਮ ਬਸ ਘਰੇ ਘਰੇ ਫੋਨ ਵਾਸਤੇ ਚੰਗੇ ਆ।
ਲਓ ਆਪਾਂ ਕੰਮ
ਚਿੱਟਾ ਲਓ।
ਕਿੰਨੇ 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 ਦਾ ਵਾ?
ਆ ਦੋ ਦੋ ਸੌ। ਨੋ ਟਰਾਈ, ਟਰਾਈ ਨਹੀਂ ਕਰਨਾ ਆਂਦੇ ਇੱਥੇ।
ਸੌ ਸੌ ਦਾ, ਦੋ ਸੌ
ਕਸ਼ੀਆਂ ਨਹੀਂ ਉਹ।
ਵੀ। ਮਿੱਤਰੋ, ਸਟੇਸ਼ਨ ਤੇ ਪਹੁੰਚ ਗਏ ਰੂਮ ਤੋਂ ਉੱਠ ਕੇ। ਤੜਕੇ ਦਾ ਟਾਈਮ ਆ, ਪੰਜ ਵਜੇ ਚੱਲੇ ਆ। ਇੱਧਰ ਸਟੇਸ਼ਨ ਤੇ ਹੋ ਰਹੀ ਹੈ ਵੀ ਪੰਜ ਵੱਜ ਕੇ ਤੀਹ। ਮਿਲਦੇ ਆ ਅੱਗੇ ਟ੍ਰੇਨ ਦੇ ਵਿੱਚ। ਫੇ ਮੈਂ ਤੁਰੋ ਕਹਿੰਦੇ ਟ੍ਰੇਨ ਆਪਣੀ ਹੈਗੀ ਆ ਜੀ, ਤੇ ਟ੍ਰੇਨ ਤੇ ਆਪਾਂ ਹੁਣ ਚੜ੍ਹਨ ਲੱਗੇ ਆ। ਸਿੱਧੇ ਆਪਾਂ ਹੁਣ ਜਾਣਾ ਬੰਬੇ। ਫਲੈਟ ਚੌਵੀ ਘੰਟਿਆਂ 'ਚ ਲੱਗ ਜਾਣੀ ਉੱਥੇ, ਸਭ ਤੋਂ ਫਾਸਟ ਟ੍ਰੇਨ ਆ। ਤੇ ਡੱਬਾ ਆਪਾਂ ਉਹ ਗਾੜੀ ਬੰਦੇ ਖਲੋਤੇ ਆ, ਦੇਖਦੇ ਆ ਕੀ ਹਿਸਾਬ ਕਿਤਾਬ ਸ਼ੀਟ ਸ਼ੂਟ ਦਾ। ਬਾਕੀ ਓਕੇ ਰਿਪੋਰਟ ਆ ਟ੍ਰੇਨ। ਮੁਲਕ ਚੜ੍ਹ ਦਿੰਦੇ ਆਪ ਤੇ ਭੀੜ ਤੇ ਬਹੁਤ ਲੱਗਦੀ ਨਾ ਏਸੀਆਂ ਡੱਬੇ ਡੁੱਬਿਆਂ 'ਚ। ਬਾਕੀ ਅਗਲੇ ਅੱਗੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਚਾਲ ਜਰਨਲ ਚ ਕਿਵੇਂ ਦੇਖਦੇ ਹਾਂ। ਵੀ ਮਤਲਬ ਆਪਾਂ ਆ ਗਏ ਆ ਟ੍ਰੇਨ 'ਚ। ਅਜੇ ਤੇ ਆਪਾਂ ਨੂੰ ਅਜੇ ਤੇ ਆਪਾਂ ਨੂੰ ਚਾਰ ਸੀਟਾਂ ਮਿਲੀਆਂ, ਤੇ ਬਾਕੀ ਗਾੜੀ ਵੇਖੋ ਕੀ ਮਾਹੌਲ ਚੱਲ ਬੰਦਾ, ਫਿਰ ਦੇਖਦੇ ਆ।
ਟ੍ਰੇਨ ਚ ਚੈੱਕਰ ਚੜਨਾ ਜੇ।
ਬਾਕੀ ਜੁੜੇ ਰਹੋ ਤੁਸੀਂ ਆਪ। ਆਨੰਦ ਆ ਮਹਾਰਾਜ ਜੀ, ਮਹਾਰਾਜ ਜੀ ਆਨੰਦ ਆ। ਭੀੜ ਬੜੀ ਹੋ ਗਈ, ਭੀੜ ਦਿਖਾਇਆ ਮੈਂ। ਇਹ ਵੀ ਚੱਲੇ ਆ ਘੁਮਾਣਾ ਆਨੰਦ ਆ ਮਹਾਰਾਜ। ਕੈਮਰਾਮੈਨ ਮਾੜਾ ਜਿਹਾ ਸਾਡਾ। ਬਹੁਤ ਭੀੜ ਹੋ ਗਈ ਪਰਲੀ ਸਾਈਡ। ਦਿੱਲੀ ਪਾਰ ਕਰ ਗਏ ਆ ਤੇ ਕੱਲ ਨੂੰ ਸਾਢੇ ਸੱਤ ਵਜੇ ਪਹੁੰਚਣਾ ਤੇ ਰਾਤ ਕੱਢਣੀ ਆਪਾਂ ਸਾਰੀ ਇੱਥੇ। ਅੰਡਾ ਬਿਰਿਆਨੀ ਵਾਲਾ ਆ ਗਿਆ, ਅੰਡਾ ਬਿਰਿਆਨੀ। ਹਾਂ ਵੀ ਲੈ ਲਿਆ ਆਪਾਂ ਵਿੱਚ। ਓਕੇ ਰਿਪੋਰਟ ਹੈਗਾ ਕੰਮ।
ਕੱਲ ਨੂੰ ਮਿਲਦੇ ਆ ਆਪਾਂ ਤੁਹਾਨੂੰ, ਜੁੜੇ ਰਹੋ ਤੁਸੀਂ ਆਪਣੇ ਨਾਲ। ਕੱਲ ਨੂੰ ਨਹੀਂ, ਰਾਤ ਨੂੰ ਇੱਕ ਕਲਿੱਪ ਰਵਾਂਗੇ। ਪੂਰਾ ਵਲੌਗ ਵੇਖਿਆ ਨਾ ਪਾਉਣਾ।
ਆਹੋ, ਇੱਕੋ ਜਿਹਾ ਪਾ ਲਾਂਗੇ।
ਲੋ ਵੀ ਮਿੱਤਰੋ, ਸ਼ਾਮਾਂ ਪੈ ਗਈਆਂ ਤੇ ਬੰਦਾ ਬਹੁਤ ਪਸੀਨੇ ਪਸੀਨੇ ਹੋਇਆ। ਹਾਏ, ਲੋ ਮਿੱਤਰੋ, ਪਹਾੜਾਂ ਦੇ ਦਰਸ਼ਨ। ਇਹ ਹੈਗੇ ਆ ਰਾਜਸਥਾਨ ਦੇ ਪਹਾੜ ਆ। ਸਾਈਡ ਬਹੁਤ ਹਰਿਆਲੀ ਆ, ਕਿਉਂਕਿ ਹੁਣ ਮੀਂਹ ਪੈਣ ਡਿਆ ਪਿਆ। ਉਹ ਵੀ ਮਿੱਤਰੋ, ਰਾਤ ਪੈ ਗਈ ਆ ਤੇ ਕੋਈ ਕਿੱਧਰੋਂ ਸੁੱਤਾ, ਕੋਈ ਕਿੱਧਰੋਂ ਸੁੱਤਾ, ਕੋਈ ਥੱਲੇ ਸੌਂ ਗਿਆ, ਕੋਈ ਕਿਵੇਂ, ਕੋਈ ਕਿਵੇਂ।
ਟੋਪੀ ਵਾਲਾ ਬੈਠਾ ਉਹਦਾ।
ਔਰ
ਲੈ ਵੀ ਮੈਂ ਤੇਰਾ ਇੱਕ ਗੱਡੀ ਹੋਰ।
ਟੇਢੇ ਵਿੰਗੇ ਸਿੱਧੇ ਸਾਰੇ ਪਏ।
ਲਾਲ ਸਟਾਰਟ ਹੋ ਗਿਆ। ਲਾਈਟ ਦੀ ਪੋਜੀਸ਼ਨ ਹੈ।
ਬਹੁਤ ਬੰਦਾ ਸੌਂ
ਕੰਮ ਨਹਿਰੋ ਨਹਿਰ ਹੋ ਜਾਂਦਾ।
ਮਿਲਾਂਗੇ ਹੁਣ ਦਿੱਲੀ। ਲੋ ਵੀ ਮਿੱਤਰੋ, ਆਪਣਾ ਸਟੇਸ਼ਨ ਆਉਣ ਵਾਲਾ ਥੋੜੇ ਪੰਜ ਸੱਤ ਮਿੰਟਾਂ ਦੇ ਵਿੱਚ ਵਿੱਚ ਪਤਾ ਲੱਗ ਹੀ ਗਿਆ ਵੀ ਆਪਾਂ ਬੰਬੇ ਪਹੁੰਚ ਗਏ। ਨਿਊ ਪਟੜੀ ਬਣਦੀ। ਹਾਂ, ਸਭ ਪੱਥਰ ਕੱਟ ਕੱਟ ਕੇ ਟੋਏ ਕਰਦੇ ਆ। ਬੰਬੇ ਆਪਾਂ ਪਹੁੰਚ ਗਏ। ਟ੍ਰੇਨ ਉਹ ਬਹੁਤ ਅੱਗੇ ਜਾਂਦੇ। ਤੇ ਚੱਲਦੇ ਆਂ ਆਪਾਂ, ਉਤਰਨ ਲੱਗੇ ਹਾਂ, ਫਿਰ ਮਿਲਦੇ ਹਾਂ।